السلام علیکم۔ ਉਮੀਦ ਕਰਨੀ آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਇਸ ਵੇਲੇ ਦੀ ਵੱਡੀ ਖਬਰ, DIG Bhullar ਤੇ ਹੋਇਆ ਇੱਕ ਹੋਰ ਪਰਚਾ। ਇਹ ਪਰਚਾ ਉਹਨਾਂ ਦੇ ਫਾਰਮ, ਮਹਲ ਫਾਰਮ ਦੇ ਉੱਤੇ ਛਾਪਾ ਮਾਰਨੇ ਤੋਂ ਬਾਅਦ ਕੀਤਾ ਗਿਆ। ਆਖਰ ਐਸਾ ਉੱਥੋਂ ਕੀ ਬਰਾਮਦ ਹੋਇਆ ਜਿਸ ਤੋਂ ਬਾਅਦ DIG Bhullar ਤੇ ਇੱਕ ਹੋਰ ਪਰਚਾ ਹੋ ਗਿਆ, ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਉਹ ਜਗ੍ਹਾ ਤੇ ਖੜ੍ਹੇ ਆਂ ਜਿਹਦਾ ਨਾਮ ਹੈ ਮਹਿਲ ਫਾਰਮ। ਇਹ ਮਹਿਲ ਫਾਰਮ ਕਿਹਦਾ ਹੈਗਾ? ਇਹ ਹੈਗਾ DIG Harcharan Singh Bhullar ਦਾ, ਜਿਨ੍ਹਾਂ ਨੂੰ CBI ਨੇ ਅਰੈਸਟ ਕਰ ਲਿਆ। ਇਹ ਉਹੀ ਫਾਰਮ ਹਾਊਸ ਹੈ ਜਿੱਥੇ ਸ਼ਰਾਬ ਦੀਆਂ ਬੋਤਲਾਂ ਬਰਾਮਦ ਹੋਈਆਂ। ਇਹਦੇ ਵਿੱਚ CBI ਨੇ ਇੱਕ ਪਰਚਾ ਹੋਰ ਦਰਜ ਕੀਤਾ ਹੈ। ਉਹ ਪਰਚਾ ਕੀ ਹੈ?
ਉਸ ਪਰਚੇ ਦੀ ਇੱਕ ਗੱਲ ਬਿਲਕੁਲ ਸਾਫ਼ ਤੇ ਸਪਸ਼ਟ ਹੈ ਕਿ 108 ਬੋਤਲਾਂ ਸ਼ਰਾਬ ਦੀਆਂ ਫੜੀਆਂ ਗਈਆਂ ਇਸੇ ਫਾਰਮ ਹਾਊਸ ਦੇ ਵਿੱਚੋਂ। ਤੇ ਨਾਲ ਹੀ ਦੱਸਿਆ ਜਾਂਦਾ ਹੈ ਕਿ 3 ਤੋਂ 5 ਲੱਖ ਰੁਪਈਆ ਕੈਸ਼ ਬਰਾਮਦ ਹੋਇਆ ਹੈ। ਔਰ ਇਸ ਫਾਰਮ ਹਾਊਸ ਦੇ ਵਿੱਚ ਕਿਹੜੀਆਂ ਗਤੀਵਿਧੀਆਂ ਚੱਲਦੀਆਂ ਸੀ, ਕਿੰਨਾ ਕੈਸ਼ ਰੱਖਿਆ ਸੀ, ਕਿੰਨਾ ਕੀ ਕੁਝ ਮਿਲਿਆ। 108 ਸ਼ਰਾਬ ਦੀਆਂ ਬੋਤਲਾਂ ਦੀ ਗਿਣਤੀ ਜ਼ਰੂਰ ਦੱਸੀ ਜਾਂਦੀ ਹੈ, ਜਿਸ ਦੇ ਵਿੱਚ ਵਿਦੇਸ਼ੀ ਸ਼ਰਾਬ ਦਾ ਵੀ ਜ਼ਿਕਰ ਆਉਂਦਾ ਹੈ। ਪੰਜਾਬ ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀ ਨੇ, ਕੀ ਅਜੇ ਵੀ ਹਰਚਰਨ ਸਿੰਘ ਭੁੱਲਰ ਦੇ ਉੱਤੇ ਠੰਡਾ ਹਵਾ ਦਾ ਬੁੱਲਾ ਉਸ ਵੱਲ ਦੇਣਾ ਚਾਹੁੰਦੇ ਨੇ? ਆਕਾਸ਼ ਬੱਤਾ ਨੇ ਵੀ ਕਿਹਾ ਕਿ ਜੇਕਰ ਮੈਂ ਵਿਜੀਲੈਂਸ ਕੋਲ ਜਾਂ ਪੰਜਾਬ ਸਰਕਾਰ ਦੇ ਕੋਲ ਜਾਂ ਪੰਜਾਬ ਪੁਲਿਸ ਕੋਲ ਸ਼ਿਕਾਇਤ ਦਿੰਦਾ ਤਾਂ ਮੇਰੇ ਉੱਤੇ ਉਲਟਾ ਝੂਠੇ ਪਰਚੇ ਪੈ ਜਾਣੇ ਸੀ।
ਇਹ ਉਹੀ ਫਾਰਮ ਹਾਊਸ ਹੈ ਜਿੱਥੇ ਸ਼ਰਾਬ ਦੀਆਂ ਬੋਤਲਾਂ ਬਰਾਮਦ ਹੋਈਆਂ, ਜਿੱਥੋਂ ਕੈਸ਼ ਬਰਾਮਦ ਹੋਇਆ। ਇਹ ਫਾਰਮ ਹਾਊਸ 2.5 ਕਿੱਲੇ ਦੇ ਵਿੱਚ ਬਣਿਆ ਹੋਇਆ, ਪਰ ਦੱਸਿਆ ਜਾਂਦਾ ਜਿਹੜੀ ਜ਼ਮੀਨ ਆ ਉਹ ਜ਼ਿਆਦਾ ਹੈ। ਹੋਰ ਗੱਲ ਕਰਾਂਗੇ, ਕਿਉਂਕਿ ਇਹਦੇ ਵਿੱਚ CBI ਨੇ ਇੱਕ ਪਰਚਾ ਹੋਰ ਦਰਜ ਕੀਤਾ ਹੈ। ਉਹ ਪਰਚਾ ਕੀ ਹੈ, ਪੂਰੀ ਜਾਣਕਾਰੀ ਲਵਾਂਗੇ। ਮੇਰੇ ਨਾਲ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਅਸੀਂ ਇਸ ਟਾਈਮ ਮਹਿਲ ਫਾਰਮ ਦੇ ਬਾਹਰ ਖੜ੍ਹੇ ਹਾਂ, ਜਿਹੜਾ ਹਰਚਰਨ ਸਿੰਘ ਭੁੱਲਰ ਨੇ, ਜਿਨ੍ਹਾਂ ਨੇ ਆਪਣੇ ਫਾਦਰ ਦੇ ਨਾਮ ਤੇ ਇਸ ਫਾਰਮ ਹਾਊਸ ਦਾ ਨਾਂ ਰੱਖਿਆ ਹੈਗਾ। ਇਹਦੇ ਵਿੱਚ ਬਰਾਮਦ ਕੀ ਕੀ ਹੋਇਆ ਤੇ CBI ਨੇ ਜਿਹੜਾ ਇੱਕ ਹੋਰ ਪਰਚਾ ਦਰਜ ਕੀਤਾ, ਉਹ ਕੀ ਹੈਗਾ?
ਬਿਲਕੁਲ ਤੁਸੀਂ ਠੀਕ ਕਿਹਾ ਸ਼ੁਰੂ ਦੇ ਵਿੱਚ ਹੀ ਕਿ ਪਹਿਲਾਂ ਤਾਂ CBI ਦਾ ਉਹ ਪਰਚਾ ਜਿਸ ਦੇ ਆਧਾਰ ਦੇ ਉੱਤੇ ਉਸ ਦੇ ਵਿਚੋਲੇ ਕ੍ਰਿਸ਼ਾਨੂ ਨੂੰ ਤੇ ਨਾਲ ਹਰਚਰਨ ਸਿੰਘ ਭੁੱਲਰ ਨੂੰ ਅਰੈਸਟ ਕੀਤਾ ਜਾਂਦਾ ਹੈ ਤੇ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ। ਹੁਣ ਗੱਲ ਕਰਦੇ ਹਾਂ ਜਿਹੜਾ ਤਾਜ਼ਾ ਪਰਚਾ ਦਰਜ ਕੀਤਾ ਗਿਆ, ਉਸ ਪਰਚੇ ਦੀ ਇੱਕ ਗੱਲ ਬਿਲਕੁਲ ਸਾਫ਼ ਤੇ ਸਪਸ਼ਟ ਹੈ ਕਿ 108 ਬੋਤਲਾਂ ਸ਼ਰਾਬ ਦੀਆਂ ਫੜੀਆਂ ਗਈਆਂ ਇਸੇ ਫਾਰਮ ਹਾਊਸ ਦੇ ਵਿੱਚੋਂ ਤੇ ਨਾਲ ਹੀ ਦੱਸਿਆ ਜਾਂਦਾ ਹੈ ਕਿ 3 ਤੋਂ 5 ਲੱਖ ਰੁਪਈਆ ਕੈਸ਼ ਬਰਾਮਦ ਹੋਇਆ ਹੈ। ਹੁਣ ਅਸੀਂ ਜਿਹੜੀ ਰਾਸ਼ੀ ਹੈ ਕਿੰਨੀ ਬਰਾਮਦ ਹੋਈ ਇਸ ਫਾਰਮ ਦੇ ਵਿੱਚੋਂ, ਐਗਜ਼ੈਕਟ ਇਸ ਕਰਕੇ ਨਹੀਂ ਇੱਥੇ ਦੱਸ ਪਾ ਰਹੇ। ਜਦੋਂ ਸਥਾਨਕ ਪੱਤਰਕਾਰਾਂ ਨੇ ਚੰਡੀਗੜ੍ਹ ਤੋਂ ਆਪਾਂ ਇਸ ਪੁਲਿਸ ਦੇ ਨਾਲ ਸੰਪਰਕ ਕੀਤਾ ਕਿ ਸਾਨੂੰ FIR ਦੀ ਕਾਪੀ ਜਿਹੜੀ ਨਵੀਂ ਦਰਜ ਹੋਈ ਹੈ ਉਹ ਦਿੱਤੀ ਜਾਵੇ ਤਾਂ ਕਿ ਅਸੀਂ ਦੱਸ ਸਕੀਏ ਕਿ ਜਾਣਕਾਰੀ ਅਸਲ ਦੇ ਵਿੱਚ ਕੀ ਹੈ, ਪਰ ਇੱਥੋਂ ਦੀ ਸਮਰਾਲਾ ਪੁਲਿਸ ਨੇ ਹਾਲੇ ਤੱਕ, ਇਹ ਪੁਲਿਸ ਜ਼ਿਲ੍ਹਾ ਖੰਨਾ ਪੈਂਦਾ ਹੈ, ਪੁਲਿਸ ਜ਼ਿਲ੍ਹੇ ਦੇ ਵਿੱਚੋਂ ਕੋਈ ਵੀ ਅਜਿਹੀ ਜਾਣਕਾਰੀ ਨਹੀਂ ਦਿੱਤੀ ਗਈ ਜਿੱਥੋਂ ਇਹ ਪਤਾ ਲੱਗੇ ਕਿ ਜਿਹੜਾ ਇਹ ਪਰਚਾ ਦਰਜ ਹੋਇਆ, ਕਿਹੜੀਆਂ-ਕਿਹੜੀਆਂ ਧਾਰਾਵਾਂ ਐਡ ਕੀਤੀਆਂ ਗਈਆਂ ਨੇ। ਪਰ ਇਹ ਜ਼ਰੂਰ ਪਤਾ ਹੈ ਕਿ ਐਕਸਾਈਜ਼ ਦੇ ਕਰਕੇ ਹੀ ਪਰਚਾ ਦਰਜ ਹੋਇਆ, ਐਕਸਾਈਜ਼ ਦੀਆਂ ਵੱਖ-ਵੱਖ ਧਾਰਾਵਾਂ ਲੱਗੀਆਂ ਨੇ ਹਰਚਰਨ ਸਿੰਘ ਭੁੱਲਰ ਦੇ ਉੱਤੇ। ਔਰ ਇਸ ਫਾਰਮ ਹਾਊਸ ਦੇ ਵਿੱਚ ਕਿਹੜੀਆਂ ਗਤੀਵਿਧੀਆਂ ਚੱਲਦੀਆਂ ਸੀ, ਕਿੰਨਾ ਕੈਸ਼ ਰੱਖਿਆ ਸੀ, ਕਿੰਨਾ ਕੀ ਕੁਝ ਮਿਲਿਆ। 108 ਸ਼ਰਾਬ ਦੀਆਂ ਬੋਤਲਾਂ ਦੀ ਗਿਣਤੀ ਜ਼ਰੂਰ ਦੱਸੀ ਜਾਂਦੀ ਹੈ, ਜਿਸ ਦੇ ਵਿੱਚ ਵਿਦੇਸ਼ੀ ਸ਼ਰਾਬ ਦਾ ਵੀ ਜ਼ਿਕਰ ਆਉਂਦਾ ਹੈ।
ਔਰ ਉਸ ਦੇ ਵਿੱਚ ਇੱਕ ਗੱਲ ਇਹ ਵੀ ਸਾਫ਼ ਕਰ ਦਿੱਤੀ ਗਈ ਹੈ ਕਿ ਜਿਹੜਾ ਨਵਾਂ ਪਰਚਾ ਦਰਜ ਹੋਇਆ, ਇੱਥੋਂ ਦੀ ਜਿਹੜੀ ਸਥਾਨਕ ਪੁਲਿਸ ਹੈ ਉਹਨਾਂ ਨੂੰ ਡਰ ਕਿਹੜੀ ਗੱਲ ਦਾ ਹੈ, FIR ਬਾਹਰ ਕਿਉਂ ਨਹੀਂ ਕੱਢੀ ਜਾ ਰਹੀ? ਕੋਸ਼ਿਸ਼ ਕਰਾਂਗੇ ਅਸੀਂ ਜਲਦ ਤੋਂ ਜਲਦ ਆਪਣੇ ਸੂਤਰਾਂ ਜਾਣਕਾਰਾਂ ਦੇ ਮੁਤਾਬਕ ਕਿ ਪੁਲਿਸ ਦੇ ਸੂਤਰ ਆ ਜਿਹੜੇ ਸਾਡੇ ਤੱਕ FIR ਦੇਣ ਤੇ ਅਸੀਂ ਉਹ ਲੋਕਾਂ ਤੱਕ ਨਸ਼ਰ ਕਰੀਏ। ਪਰ ਹਰਚਰਨ ਸਿੰਘ ਭੁੱਲਰ ਦੇ ਕੇਸ ਦੇ ਵਿੱਚ ਮੁਸੀਬਤਾਂ ਉਸ ਦੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਪਰ ਪੰਜਾਬ ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀ ਨੇ, ਕੀ ਅਜੇ ਵੀ ਹਰਚਰਨ ਸਿੰਘ ਭੁੱਲਰ ਦੇ ਉੱਤੇ ਠੰਡਾ ਹਵਾ ਦਾ ਬੁੱਲਾ ਉਸ ਵੱਲ ਦੇਣਾ ਚਾਹੁੰਦੇ ਨੇ, ਜਾਂ ਫਿਰ ਸਹੀ ਕਾਰਵਾਈ ਜਿਵੇਂ ਕਿ CBI ਨੇ ਕਰ ਦਿੱਤੀ ਹੈ ਇੱਕ ਸ਼ਿਕਾਇਤ ਦੇ ਉੱਤੇ, ਇੱਕ ਸਕ੍ਰੈਪ ਦਾ ਕੰਮ ਕਰਨ ਵਾਲਾ ਆਕਾਸ਼ ਬੱਤਾ ਦੀ ਸ਼ਿਕਾਇਤ ਦੇ ਉੱਤੇ, ਉਹ ਇੱਥੇ ਪੰਜਾਬ ਦੇ ਅੰਦਰ ਵੀ ਮਿਲੇਗੀ? ਜੇਕਰ ਇਸ ਤਰ੍ਹਾਂ ਕਾਰਵਾਈ ਮਜਬੂਰੀ ਦੇ ਵਿੱਚ ਕਰਨ ਤੋਂ ਬਾਵਜੂਦ ਪੰਜਾਬ ਪੁਲਿਸ ਪਰਚੇ ਨੂੰ ਲੁਕੋ ਰਹੀ ਹੈ ਜਾਂ ਜਾਣਕਾਰੀ ਸਾਂਝੀ ਨਹੀਂ ਕਰਨਾ ਚਾਹੁੰਦੀ, ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਜਿਹੜਾ ਲੋਕਾਂ ਦੇ ਸ਼ੰਕੇ ਸੀ, ਜਿਵੇਂ ਆਕਾਸ਼ ਬੱਤਾ ਨੇ ਵੀ ਕਿਹਾ ਕਿ ਜੇਕਰ ਮੈਂ ਵਿਜੀਲੈਂਸ ਕੋਲ ਜਾਂ ਪੰਜਾਬ ਸਰਕਾਰ ਦੇ ਕੋਲ ਜਾਂ ਪੰਜਾਬ ਪੁਲਿਸ ਕੋਲ ਸ਼ਿਕਾਇਤ ਦਿੰਦਾ ਤਾਂ ਮੇਰੇ ਉੱਤੇ ਉਲਟਾ ਝੂਠੇ ਪਰਚੇ ਪੈ ਜਾਣੇ ਸੀ, ਮੈਨੂੰ ਜਿਹੜਾ ਮੇਰਾ ਘਰ ਤੱਕ ਵਿਕ ਜਾਣਾ ਸੀ, ਇਸੇ ਕਰਕੇ ਮੈਂ CBI ਕੋਲ ਗਿਆ ਤੇ CBI ਨੇ ਪਰਚਾ ਕੀਤਾ ਤੇ ਦਰਜ ਕਰ ਦਿੱਤਾ। ਹੁਣ ਗੱਲ ਕਰੀਏ ਜਿਹੜਾ ਇਹ ਮਹਿਲ ਫਾਰਮ ਹੈ, ਸਾਰੇ ਜਾਣਦੇ ਨੇ ਕਿ ਇਹਨਾਂ ਦੇ ਬਾਪੂ ਦਾ ਨਾਂ, ਜਿਹੜੇ ਕਿ DGP ਸੇਵਾ ਮੁਕਤ ਹੋ ਚੁੱਕੇ ਨੇ, ਉਹਨਾਂ ਦਾ ਨਾਮ ਹੈ ਮਹਿਲ ਸਿੰਘ ਭੁੱਲਰ ਜਦੋਂ DIG ਹੁੰਦੇ ਸੀ, ਇਹਨਾਂ ਨੂੰ 1993 ਚ DSP ਭਰਤੀ ਕੀਤਾ ਗਿਆ ਤਰਸ ਦੇ ਆਧਾਰ ਤੇ।
ਜੀ।
ਉਸ ਤੋਂ ਬਾਅਦ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਵੀ ਨੇ। ਜਿਹੜਾ ਇਹ ਫਾਰਮ ਹਾਊਸ ਹੈ, ਇਹ ਫਾਰਮ ਹਾਊਸ ਦੀ ਜਿਹੜੀ ਵਲਗਣ ਹੈ ਉਹ ਸਾਨੂੰ ਅਸੀਂ ਇੱਥੇ ਆ ਕੇ ਪਤਾ ਕੀਤਾ ਕਿ 2 ਤੋਂ 2.5 ਕਿੱਲੇ ਦੇ ਵਿੱਚ ਹੈ, ਪਰ ਜ਼ਮੀਨ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੈ। ਪਰ ਇਸ ਫਾਰਮ ਹਾਊਸ ਦੇ ਵਿੱਚ ਹਰਚਰਨ ਸਿੰਘ ਭੁੱਲਰ ਨੇ 7 ਤੋਂ 8 ਮਹੀਨੇ ਪਹਿਲਾਂ ਇੱਕ ਖੂਨਦਾਨ ਕੈਂਪ ਦੀ ਵੀ ਐਕਟੀਵਿਟੀ ਕੀਤੀ ਸੀ। ਉਹ ਸਮਾਜ ਸੇਵਾ ਦੇ ਇਸ ਤਰ੍ਹਾਂ ਦੇ ਕੰਮ ਵੀ ਇਸ ਫਾਰਮ ਹਾਊਸ ਦੇ ਵਿੱਚ ਕਰ ਚੁੱਕੇ ਨੇ। ਇੱਥੋਂ ਦੀ ਜਿਹੜੀ ਜਾਣਕਾਰੀ ਮਿਲਦੀ ਹੈ, ਜਿੱਥੇ ਸਥਾਨਕ ਲੋਕ ਦੱਸਦੇ ਨੇ ਕਿ 7-8 ਮਹੀਨੇ ਪਹਿਲਾਂ ਇੱਥੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਗਿਆ। ਇਸ ਤਰ੍ਹਾਂ ਦੀਆਂ ਗਤੀਵਿਧੀਆਂ ਅਕਸਰ ਉਹ ਇੱਥੇ ਕਰਦੇ ਸੀ ਔਰ ਆਏ ਹਫਤੇ ਹਫਤੇ ਦੇ ਵਿੱਚ ਇੱਕ ਜਾਂ ਦੋ ਗੇੜੇ ਉਹਨਾਂ ਦੇ ਪੱਕੇ ਹਰਚਰਨ ਸਿੰਘ ਭੁੱਲਰ ਦੇ ਇਸ ਫਾਰਮ ਹਾਊਸ ਦੇ ਵਿੱਚ ਹੁੰਦੇ ਸੀ। ਇਸੇ ਕਰਕੇ ਜਿਹੜਾ 108 ਬੋਤਲਾਂ ਦਾ ਇੱਥੋਂ ਸ਼ਰਾਬ ਦਾ ਫੜੇ ਜਾਣਾ, 3 ਤੋਂ 5 ਲੱਖ ਰੁਪਈਆ ਕੈਸ਼ ਇਸ ਥਾਂ ਤੋਂ ਵੀ ਫੜਿਆ ਗਿਆ। ਹਾਲਾਂਕਿ ਜਿਹੜਾ 7.5 ਕਰੋੜ ਰੁਪਈਆ ਕੈਸ਼ ਦੱਸਿਆ ਗਿਆ, ਉਹ ਚੰਡੀਗੜ੍ਹ ਵਾਲੀ ਰਹਾਇਸ਼ ਤੋਂ ਤੇ 2.5 ਕਿਲੋ ਗੋਲਡ ਆ ਜਿਹੜਾ ਉੱਥੋਂ ਬਰਾਮਦ ਹੋਇਆ। ਸਾਰੀਆਂ ਥਾਵਾਂ ਤੇ CBI ਨੇ ਛਾਪੇਮਾਰੀ ਕੀਤੀ ਹੈ ਔਰ ਜਿਹੜੀ CBI ਦੀ ਜਦੋਂ ਅਚਾਨਕ ਇਸ ਫਾਰਮ ਤੇ ਵੀ ਛਾਪੇਮਾਰੀ ਹੋਈ, ਉਦੋਂ ਹੀ ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਤੇ ਕੈਸ਼ ਬਰਾਮਦ ਹੁੰਦਾ ਹੈ, ਉਸ ਆਧਾਰ ਤੇ ਇੱਕ ਨਵਾਂ ਪਰਚਾ ਜਿਹੜਾ ਆ ਉਹ ਦਰਜ ਕੀਤਾ ਗਿਆ ਹਰਚਰਨ ਸਿੰਘ ਭੁੱਲਰ।
ਜਿਹੜੀ ਗੱਲਾਂ ਹੋ ਰਹੀਆਂ ਨੇ, ਜਿਹੜੇ ਹਰਚਰਨ ਸਿੰਘ ਭੁੱਲਰ ਨੇ ਉਹ ਦਲਦਲ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ, ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਤੇ ਇੱਕ ਪ੍ਰਾਪਰਟੀ ਦੀ ਗੱਲ ਹੈ, ਹੋਰ ਉਹਨਾਂ ਨੂੰ 8 ਪ੍ਰਾਪਰਟੀਆਂ ਜਿਹੜੀਆਂ ਉਹ ਆਪਣੀਆਂ ਉਹਨਾਂ ਨੇ ਦੱਸੀਆਂ ਸੀਗੀਆਂ ਹਲਫਨਾਮੇ ਦੇ ਵਿੱਚ, ਜਾਂ ਹਰ ਸਾਲ ਉਹਨਾਂ ਨੂੰ ਦੱਸਣਾ ਪੈਂਦਾ ਵੀ 8 ਪ੍ਰਾਪਰਟੀਆਂ ਮੈਂ ਲਈਆਂ ਨੇ। ਪ੍ਰਾਪਰਟੀ ਕੀ ਜ਼ਿਆਦਾ ਨਿਕਲੀ ਹੈ ਕਿ ਜਿਹੜੇ ਭੁੱਲਰ ਸਾਹਿਬ ਨੇ, IG Bhullar, DIG Bhullar, ਉਹ ਫਸ ਗਏ ਨਜ਼ਰ ਆ ਰਹੇ ਤੁਹਾਨੂੰ ਕਿਤੇ ਨਾ ਕਿਤੇ?
ਪੰਜਾਬ ਪੁਲਿਸ ਦੇ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਹੁਣ ਕਾਰਵਾਈ ਕਰ ਦਿੱਤੀ ਗਈ ਹੈ ਕਿ ਸਸਪੈਂਡ ਤਾਂ ਘੱਟੋ ਘੱਟ ਕੀਤਾ, ਪਰ ਇਸ ਮਾਮਲੇ ਦੇ ਵਿੱਚ ਲੋਕਾਂ ਨੂੰ ਤਸੱਲੀ ਜਾਂ ਹਜਮ ਇਹ ਗੱਲਾਂ ਤਾਂ ਨਹੀਂ ਹੋ ਰਹੀਆਂ ਕਿਉਂਕਿ ਭਰੋਸਾ ਜਿਹੜਾ ਆ ਕਿਤੇ ਨਾ ਕਿਤੇ ਪੰਜਾਬ ਵਿਜੀਲੈਂਸ ਬਿਊਰੋ ਨੇ ਵੀ ਗਵਾ ਲਿਆ ਆਪਣਾ। ਪੰਜਾਬ ਦੇ ਅੰਦਰ ਪੰਜਾਬ ਪੁਲਿਸ ਜਦੋਂ ਵੀ ਆਪਣੇ ਵੱਡੇ ਅਧਿਕਾਰੀਆਂ ਦੇ ਉੱਤੇ ਗੱਲਬਾਤ ਆਉਂਦੀ ਹੈ ਕਾਰਵਾਈ ਕਰਨ ਦੀ, ਆਪਣੇ ਕੋਲ ਬਹੁਤ ਉਦਾਹਰਨਾਂ ਨੇ ਦਿੱਤੀਆਂ ਜਾ ਸਕਦੀਆਂ ਉਦਾਹਰਨਾਂ। ਰਾਜਜੀਤ ਸਿੰਘ ਹੁੰਦਲ ਦੀ ਸਭ ਤੋਂ ਵੱਡੀ ਉਦਾਹਰਨ ਹੈ ਕਿ ਕਿਵੇਂ ਇੱਕ ਜਿਹੜਾ ਤਸਕਰਾਂ ਨਾਲ ਮਿਲਿਆ ਹੋਇਆ ਇੰਸਪੈਕਟਰ ਸੀ, ਉਸ ਦੇ ਬਿਆਨਾਂ ਦੇ ਆਧਾਰ ਤੇ ਅੱਗੇ ਰਿਪੋਰਟਾਂ ਖੁੱਲੀਆਂ ਤੇ ਰਾਜਜੀਤ ਹੁੰਦਲ ਹੈ ਜਿਹੜਾ ਉਹ ਵੀ ਸ਼ਿਕੰਜੇ ਚ ਆਉਣਾ ਚਾਹੀਦਾ ਸੀ, ਪੁਲਿਸ ਨੇ ਨਹੀਂ ਫੜਿਆ। ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਵਾਲਾ ਮਾਮਲਾ ਸੀ। ਹਾਲਾਂਕਿ ਉਹ ਵੱਖਰੇ ਵੱਖਰੇ ਤਰ੍ਹਾਂ ਦੇ ਮਾਮਲੇ ਨੇ, ਪਰ ਜਦੋਂ ਆਉਂਦੀ ਹੈ ਵੱਡੇ ਅਧਿਕਾਰੀਆਂ ਨੂੰ ਹੱਥ ਪਾਉਣ ਦੀ ਗੱਲ ਤਾਂ ਉਹਨਾਂ ਦਾ ਜਿਹੜਾ ਉੱਥੇ DSP Gursher Sandhu suspend ਵੀ ਕੀਤਾ ਗਿਆ, ਉਸ ਮਾਮਲੇ 'ਚ ਡਿਸਮਿਸ ਜਿਹੜਾ ਕੀਤਾ ਗਿਆ, ਉਹ ਤਾਂ ਹਾਈ ਕੋਰਟ ਪਹੁੰਚ ਕੇ ਇਹੀ ਕਹਿ ਰਿਹਾ ਕਿ ਵੱਡੇ ਅਧਿਕਾਰੀ ਮਿਲੇ ਹੋਏ ਸੀ, ਸਾਨੂੰ ਤੇ ਬਲੀ ਦਾ ਬੱਕਰਾ ਬਣਾ ਲਿਆ। ਇਸੇ ਕਰਕੇ ਵਿਜੀਲੈਂਸ ਉੱਤੇ, ਪੰਜਾਬ ਪੁਲਿਸ ਦੇ ਉੱਤੇ ਸਵਾਲ ਉੱਠਦੇ ਰਹਿੰਦੇ ਨੇ। ਜਿੱਥੋਂ ਤੱਕ ਰਹੀ ਗੱਲ ਇਸ ਕੇਸ ਦੀ, ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਹਰ ਸਾਲ ਜਿਵੇਂ ਇੱਕ IPS ਅਫਸਰ ਦੇ ਤੌਰ ਦੇ ਉੱਤੇ ਪ੍ਰਾਪਰਟੀ ਦੇ ਵੇਰਵੇ ਸਾਂਝੇ ਕਰਨੇ ਪੈਂਦੇ ਨੇ ਆਪਣੇ ਅਥਾਰਟੀ ਨੂੰ, ਹਾਇਰ ਅਥਾਰਟੀ ਨੂੰ, ਜਿਨ੍ਹਾਂ ਨੂੰ ਉਹ ਜਵਾਬ ਦੇ ਰਹੇ।
ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਦੇਣਾ ਪੈਂਦਾ ਹੈ।
ਉਹਨਾਂ ਨੇ ਉੱਥੇ ਜਵਾਬ ਜਿਹੜਾ ਦਿੱਤਾ, 8 ਕੁ ਪ੍ਰਾਪਰਟੀਆਂ ਦਾ, ਜਾਇਦਾਦਾਂ ਦਾ ਵੇਰਵਾ ਦਿੱਤਾ, ਜਿਸ ਵਿੱਚ ਇਹ ਮਹਿਲ ਫਾਰਮ ਵੀ ਹੋਏਗਾ। ਸੁਭਾਵਿਕ ਜਿਹੀ ਗੱਲ ਹੈ ਕਿਉਂਕਿ ਇਹ ਰੋਡ ਆ ਜਿਹੜਾ ਇਹ ਪੂਰਾ ਬਿਲਕੁਲ ਹਾਈਵੇ ਦੇ ਉੱਤੇ ਜਿਹੜਾ ਇਹ ਫਾਰਮ ਹਾਊਸ ਬਣਿਆ ਹੋਇਆ ਔਰ ਵੱਡੇ ਅੱਖਰਾਂ 'ਚ ਲਿਖਿਆ ਵੀ ਹੋਇਆ, ਬੌਂਦਲੀ ਪਿੰਡ ਦੇ ਵਿੱਚ ਹੈ, ਸਮਰਾਲਾ 'ਚ ਪੈਂਦਾ ਮਹਿਲ ਫਾਰਮ। ਔਰ ਇਹ ਜਿਹੜੀ ਪ੍ਰਾਪਰਟੀ ਹੈ ਇਹ ਵੀ ਜਿਹੜੀ ਹੈ ਜ਼ਰੂਰ ਨਸ਼ਰ ਕੀਤੀ ਹੋਣੀ ਹੈ, ਪਰ ਹੋਰ ਕਿਹੜੀਆਂ-ਕਿਹੜੀਆਂ ਜਾਇਦਾਦਾਂ ਜਿਹੜੀਆਂ CBI ਦੇ ਹਵਾਲੇ ਤੋਂ ਸਾਹਮਣੇ ਆ ਰਹੀਆਂ ਨੇ ਕਿ 50 ਦੇ ਕਰੀਬ ਜਾਇਦਾਦਾਂ ਨੇ, ਵੇਰਵੇ ਘੱਟ ਦੇ ਦਿੱਤੇ ਗਏ, ਇੱਥੇ ਵੀ ਫਸਣਗੇ। ਔਰ ਹੁਣ ਇਸ ਮਾਮਲੇ ਦੇ ਵਿੱਚ ED ਤੇ CBI ਦੋਨਾਂ ਨੇ ਜਾਂਚ ਪੜਤਾਲ ਅਗਲੇਰੀ ਕਰਨੀ ਹੈ। ਤਾਂ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ, ਇੱਕ ਆਹ ਜਿਹੜਾ ਨਵਾਂ ਪਰਚਾ ਦਰਜ ਹੋਇਆ, ਜਿਹਦੀ ਜਾਣਕਾਰੀ ਹਾਲੇ ਵੀ ਪੰਜਾਬ ਪੁਲਿਸ ਬੜਾ ਸੰਕੋਚ ਕਰ ਰਹੀ ਹੈ ਕਿ ਦਈਏ ਨਾ। ਇੱਥੋਂ ਦੇ ਸਥਾਨਕ ਪੱਤਰਕਾਰਾਂ ਨੇ ਵੀ ਜਦੋਂ ਗੱਲਬਾਤ ਕੀਤੀ ਹੈ ਪੁਲਿਸ ਅਧਿਕਾਰੀਆਂ ਦੇ ਨਾਲ ਕਿ ਸਾਨੂੰ ਦੱਸੋ, ਆਪਾਂ ਵੀ ਗੱਲਬਾਤ ਕੀਤੀ ਤਾਂ ਕਿਸੇ ਵੀ ਤਰ੍ਹਾਂ ਬੋਲਣ ਦੀ ਤਿਆਰ ਨਹੀਂ। ਹੈਰਾਨੀ ਦੀ ਗੱਲ ਤੇ ਇਹ ਹੈ, ਇੱਕ ਪੁਲਿਸ ਦਾ ਅਧਿਕਾਰੀ ਇਹ ਵੀ ਕਹਿੰਦਾ ਜੀ ਪਰਚਾ ਜ਼ਰੂਰ ਦਰਜ ਹੋਇਆ ਪਰ ਉਹ ਮੋਹਾਲੀ ਵਿੱਚ ਹੋਇਆ। ਜਦੋਂ ਇਹ ਪੁੱਛਿਆ ਗਿਆ ਕਿ ਜੇ ਮੋਹਾਲੀ 'ਚ ਪਰਚਾ ਦਰਜ ਹੋਇਆ ਤੇ ਤੁਸੀਂ ਇਹ ਬਿਆਨ ਦੇ ਦਿਓ ਵੀ ਇੱਥੇ ਕੋਈ ਪਰਚਾ ਦਰਜ ਨਹੀਂ ਹੋਇਆ, ਤਾਂ ਉੱਥੇ ਪੁਲਿਸ ਵਾਲੇ ਦੇ ਅਧਿਕਾਰੀ ਦੇ ਜਿਹੜੇ ਮੂੰਹ ਦੇ ਉੱਤੇ ਟੇਪ ਲੱਗ ਗਈ, ਚੇਪੀ ਲੱਗ ਗਈ, ਕਹਿੰਦਾ ਨਹੀਂ ਨਹੀਂ, ਮੈਂ ਇਹ ਵੀ ਨਹੀਂ ਬੋਲ ਸਕਦਾ। ਇਹ ਤਾਂ ਹਾਲ ਹੈ ਪੰਜਾਬ ਪੁਲਿਸ ਦਾ। ਪਰ ਇਹ ਜਿਹੜਾ ਫਾਰਮ ਹਾਊਸ ਦੇ ਵਿੱਚ ਵੀ ਜਿਹੜੀਆਂ ਗਤੀਵਿਧੀਆਂ ਚੱਲਦੀਆਂ ਸੀ ਜਾਂ ਕੈਸ਼ ਬਰਾਮਦ ਹੋਇਆ ਜਾਂ ਸ਼ਰਾਬ ਦੀਆਂ ਬੋਤਲਾਂ ਫੜੀਆਂ ਗਈਆਂ, ਉਹਦਾ ਜਿਹੜਾ ਪਰਚਾ ਦਰਜ ਕੀਤਾ ਗਿਆ, ਉਸ ਦੀ ਜਿਹੜੀ ਮੋਟੀ-ਮੋਟੀ ਸਾਡੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਉਹ ਜ਼ਰੂਰ ਸਾਂਝੀ ਕਰ ਦਿੰਦੇ ਆ, ਜਿਸ ਦੇ ਵਿੱਚ ਇਹ ਪਤਾ ਲੱਗਿਆ ਕਿ ਲਗਭਗ 3 ਤੋਂ 5 ਲੱਖ ਜਿਹੜਾ ਕੈਸ਼ ਦੱਸਿਆ ਜਾਂਦਾ ਇੱਥੋਂ ਬਰਾਮਦ ਹੋਇਆ। CBI ਨੇ ਜਦੋਂ ਬੌਂਦਲੀ ਪਿੰਡ ਇੱਥੇ ਆ ਕੇ ਫਾਰਮ ਹਾਊਸ ਦੇ ਉੱਤੇ ਅਚਾਨਕ ਛਾਪੇਮਾਰੀ ਕੀਤੀ, 17 ਜਿੰਦਾ ਕਾਰਤੂਸ ਵੀ ਲੱਭੇ ਇਸ ਫਾਰਮ ਹਾਊਸ ਦੇ ਵਿੱਚੋਂ, 108 ਸ਼ਰਾਬ ਦੀਆਂ ਬੋਤਲਾਂ ਲੱਭੀਆਂ ਔਰ ਆਬਕਾਰੀ ਨਿਯਮਾਂ ਦੇ ਮੁਤਾਬਕ ਧਾਰਾ 61 1 ਤੇ 14 ਦੇ ਤਹਿਤ ਜਿਹੜਾ ਪਤਾ ਲੱਗਿਆ, ਜਾਣਕਾਰੀ ਮਿਲੀ ਹੈ ਕਿ ਪਰਚਾ ਦਰਜ ਹੋਇਆ, ਪਰ ਅਫੀਸ਼ੀਅਲ ਤੌਰ ਦੇ ਉੱਤੇ ਜਦੋਂ ਤੱਕ ਅਸੀਂ ਰਿਕਾਰਡ ਕਰ ਰਹੇ ਹਾਂ ਰਿਪੋਰਟ ਬੌਂਦਲੀ ਪਿੰਡ ਵਿੱਚ ਖੜ ਕੇ ਇਸ ਫਾਰਮ ਹਾਊਸ ਦੇ ਬਾਹਰ, ਉਦੋਂ ਤੱਕ ਇੱਥੋਂ ਦੀ ਸਥਾਨਕ ਪੁਲਿਸ ਨੇ ਕੁਝ ਵੀ ਜਿਹੜਾ ਖੁੱਲ੍ਹ ਕੇ ਦੱਸਣ ਤੋਂ ਮਨਾ ਕਰ ਦਿੱਤਾ ਜਾਂ ਦੱਸਿਆ ਨਹੀਂ, ਸੰਕੋਚ ਕਰ ਰਿਹਾ ਪਤਾ ਨਹੀਂ ਕਿਹੜੀ ਗੱਲ ਦਾ। ਇੱਥੋਂ ਭਾਵੇਂ ਜਿੰਨਾ ਮਰਜ਼ੀ ਹੁਣ ਸੰਕੋਚ ਹੋ ਜਾਵੇ, ਗੱਲ ਬਹੁਤ ਅੱਗੇ ਜਾ ਚੁੱਕੀ ਹੈ ਤੇ ਸੀਬੀਆਈ ਦੇ ਜਿਹੜੇ ਹੱਥ ਨੇ ਉਹ ਚੰਗੀ ਤਰ੍ਹਾਂ ਪੈ ਚੁੱਕੇ ਨੇ। ਪਰ ਲੋਕਾਂ ਨੂੰ ਹੁਣ ਇਹੀ ਉਮੀਦ ਹੈ ਕਿ ਇਸ ਦੇ ਨਾਲ ਜੁੜੀਆਂ ਜਿੰਨੀਆਂ ਤਾਰਾਂ ਨੇ ਉਹ ਸਾਰੀਆਂ ਖੜਕਣੀਆਂ ਚਾਹੀਦੀਆਂ, ਚਾਹੇ ਕੋਈ ਇਸ ਦੇ ਵਿੱਚ ਸਿਆਸਤਦਾਨ ਆ ਜਾਵੇ, ਐਚਐਸ ਭੁੱਲਰ ਦੇ ਲਿੰਕ ਵਿੱਚ ਸੀ, ਜਾਂ ਕੋਈ ਹੋਰ ਪ੍ਰਾਈਵੇਟ ਵਿਅਕਤੀ ਸੀ, ਜਾਂ ਕੋਈ ਬਿਲਡਰ ਸੀ, ਕੁਛ ਸੀ, ਉਹ ਸਾਰੇ ਆ ਜਿਹੜੇ ਵਲੇਟੇ ਜਾਣੇ ਚਾਹੀਦੇ ਆ ਇਸ ਮਾਮਲੇ 'ਚ। ਲੋਕ ਇਹ ਤਵੱਕੋ ਰੱਖ ਰਹੇ ਆ। ਹੁਣ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ 14 ਦਿਨ ਦੀ ਹਾਲੇ ਨਿਆਂਇਕ ਹਿਰਾਸਤ ਹੈ, ਉਸ ਦੇ ਦੌਰਾਨ ਵੀ ਪੁੱਛਗਿੱਛ ਸੀਬੀਆਈ ਅਧਿਕਾਰੀ ਕਰ ਸਕਦੇ ਨੇ। ਔਰ ਜਿਹੜਾ ਵਿਚੋਲਾ ਕ੍ਰਿਸ਼ਾਨੂ ਹੈ, ਉਹਦੀ ਡਾਇਰੀ ਵਿੱਚੋਂ ਤੇ ਦੱਸ ਹੀ ਦਿੱਤਾ ਆਪਾਂ ਪਹਿਲਾਂ ਵੀ ਇੱਕ ਰਿਪੋਰਟ ਦੇ ਵਿੱਚ ਕਿ ਡਾਇਰੀ ਜਿਹੜੀ ਮਿਲੀ ਉਹਦੇ ਵਿੱਚ ਇਕੱਲਾ ਉਸ ਕਬਾੜੀਏ ਤੋਂ ਜਿਹੜਾ ਆਕਾਸ਼ ਬੱਤਾ ਸੀ ਉੱਥੋਂ ਹੀ ਨਹੀਂ ਵਸੂਲੇ ਗਏ ਪੈਸੇ ਜਾਂ ਵਸੂਲਣ ਦੀ ਕੋਸ਼ਿਸ਼ ਕੀਤੀ ਗਈ, ਮੰਗੇ ਗਏ, ਜਿਹੜੇ ਉਹਨੇ ਸਬੂਤ ਵੀ ਦਿੱਤੇ ਸੀਬੀਆਈ ਨੂੰ, 8 ਲੱਖ ਰੁਪਏ ਦੀ ਜਿਹੜੀ ਰਿਸ਼ਵਤ ਮਾਮਲੇ 'ਚ ਅਰੈਸਟ ਹੋਈ ਹੈ। ਇਸ ਤੋਂ ਇਲਾਵਾ ਕਹਿੰਦੇ ਕਈ ਬਿਲਡਰ, ਕਈ ਸ਼ਰਾਬ ਕਾਰੋਬਾਰੀ, ਉਹਨਾਂ ਦੇ ਨਾਮ ਵੀ ਉਸ ਡਾਇਰੀ 'ਚ ਲਿਖੇ ਹੋਏ ਆ, ਉਹਦੇ ਜਿਹੜਾ ਮੁੰਡਾ ਕ੍ਰਿਸ਼ਾਨੂ ਫੜਿਆ ਗਿਆ ਇਹਦੇ ਨਾਲ ਹੀ ਐਚਐਸ ਭੁੱਲਰ ਦੇ। ਇਸ ਕਰਕੇ ਮੁਸ਼ਕਲਾਂ ਦੋਨਾਂ ਦੀਆਂ ਜਿੱਥੇ ਵਧੀਆਂ ਹੋਈਆਂ ਤੇ ਕਈ ਪੁਲਿਸ ਅਧਿਕਾਰੀਆਂ ਨੂੰ ਵੀ ਭਾਜੜਾਂ ਪਈਆਂ ਹੋਈਆਂ। ਹੁਣ ਉਹ ਸ਼ਰਾਬ ਕਾਰੋਬਾਰੀ ਕਿਹੜੇ ਨੇ? ਕਿਤੇ ਇਹ ਤਾਂ ਨਹੀਂ ਕਿ ਜਿਹੜੀਆਂ 108 ਬੋਤਲਾਂ ਫੜੀਆਂ ਗਈਆਂ, ਇਹਦੀ ਜਦੋਂ ਜਾਂਚ ਪੜਤਾਲ ਹੋਈ ਤਾਂ ਉਹਦੇ ਵਿੱਚੋਂ ਪਤਾ ਲੱਗਣਾ ਹੈ ਅਸਲ ਦੇ ਵਿੱਚ ਕਿ ਜਿਹੜੀਆਂ 108 ਬੋਤਲਾਂ ਨੇ ਕਿ ਉਹਨਾਂ ਸ਼ਰਾਬ ਠੇਕੇਦਾਰਾਂ ਤੋਂ ਲਈਆਂ ਗਈਆਂ, ਕਾਰੋਬਾਰੀਆਂ ਤੋਂ, ਜਾਂ ਵਿਦੇਸ਼ ਤੋਂ ਮੰਗਾਈ ਗਈ। ਇਹ ਸਾਰਾ ਕੁਝ ਜਾਂਚ ਪੜਤਾਲ ਦਾ ਵਿਸ਼ਾ ਹੈ। ਪਰ ਹਰਚਰਨ ਸਿੰਘ ਭੁੱਲਰ ਹੁਣ ਜਿੰਨੇ ਮਰਜ਼ੀ ਹੱਥ ਪੈਰ ਮਾਰ ਲੈਣ, ਜੇਕਰ ਪੱਕੇ ਪੈਰੀ ਸੀਬੀਆਈ ਨੇ ਅੱਗੇ ਦੀ ਕਾਰਵਾਈ ਜਿਹੜੀ ਰਹਿੰਦੀ ਹੈ, ਜਿਹੜੀ ਤਾਂ ਕੀਤੀ ਉਹ ਸ਼ਲਾਘਾਯੋਗ ਹੈ, ਜਿਹੜੀ ਅੱਗੇ ਦੀ ਰਹਿੰਦੀ ਹੈ ਜੇ ਉਹ ਕਰ ਦਿੱਤੀ ਤਾਂ ਫਿਰ ਬਚਣ ਦਾ ਰਾਹ ਨਹੀਂ ਲੱਭਣਾ। ਬੇਸ਼ੱਕ ਹਰਚਰਨ ਸਿੰਘ ਭੁੱਲਰ ਹੁਣ ਤੱਕ ਕੋਰਟ ਦੇ ਵਿੱਚ ਇੱਕ ਬਿਆਨ ਵੀ ਦੇ ਚੁੱਕੇ ਹੈ ਕਿ ਕੋਰਟ ਵਿੱਚ ਮੈਨੂੰ ਯਕੀਨ ਹੈ, ਵਿਸ਼ਵਾਸ ਹੈ ਤੇ ਇਨਸਾਫ ਕਰੇਗੀ ਕੋਰਟ ਔਰ ਮੈਂ ਹਰ ਇੱਕ ਗੱਲ ਦਾ ਜਵਾਬ ਦਿਆਂਗਾ। ਪਰ ਜਿਹੜਾ 7.5 ਕਰੋੜ ਰੁਪਈਆ ਉੱਥੋਂ ਲੱਭਿਆ ਚੰਡੀਗੜ੍ਹ ਚੋਂ, 2.5 ਕਿਲੋ ਸੋਨਾ ਲੱਭਿਆ ਇੱਥੋਂ, ਜਿੰਦਾ ਕਾਰਤੂਸ ਇੱਥੋਂ, ਕੈਸ਼ ਲੱਭਿਆ, ਬੋਤਲਾਂ ਲੱਭੀਆਂ, ਇਹਦਾ ਜਵਾਬ ਪਤਾ ਨਹੀਂ ਉਹਨਾਂ ਕੋਲ ਕਿਹੜਾ ਹੈ ਕਿ ਉਹ ਜਵਾਬ ਦੇਣਗੇ। ਪਰ ਪਰਚਿਆਂ ਦਾ ਜਿਹੜਾ ਸਿਲਸਿਲਾ ਹੈ ਉਹ ਜਾਰੀ ਹੋ ਗਿਆ।
ਜਿਹੜੀ ਪੰਜਾਬ ਪੁਲਿਸ ਹੈ ਉਹਨੂੰ ਦਿੱਕਤ ਕੀ ਹੈਗੀ ਹੈ? ਅੱਜ ਨਹੀਂ ਤਾਂ ਕੱਲ FIR ਦੀ ਕਾਪੀ ਤੇ ਬਾਹਰ ਆਈ ਜਾਏਗੀ। ਪਰ ਸਾਰਿਆਂ ਨਾਲੋਂ ਵੱਡਾ ਮਸਲਾ ਇਹ ਹੈਗਾ ਕਿ ਆਪਣੇ ਵੱਡੇ ਅਫਸਰ ਦੀ ਜਿਹੜਾ ਉਹਨੂੰ ਵੀ ਉਹਦੀ ਹੋਰ ਉਹਦਾ ਜਲੂਸ ਨਾ ਨਿਕਲੇ, ਇਹ ਤਾਂ ਕਰ ਰਹੀ ਹੈ ਪੁਲਿਸ ਇੱਦਾਂ।
ਇਹ ਦੇਖੋ ਜੀ, ਤੁਸੀਂ ਜਿਹੜੀ ਗੱਲ ਪੁੱਛੀ ਹੈ ਨਾ ਕਿ ਪੰਜਾਬ ਪੁਲਿਸ ਦੀ ਇਹੋ ਜਿਹੀ ਕਿਹੜੀ ਮਜਬੂਰੀ ਹੈ। ਦੇਖੋ, ਇੱਕ ਆਈਪੀਐਸ ਅਫਸਰ ਹੁੰਦੇ ਆ ਨਾ ਜਿਹੜੇ, ਖਾਸ ਕਰਕੇ ਆਈਏਐਸ ਤੇ ਆਈਪੀਐਸ, ਜਦੋਂ ਇਹਨਾਂ ਦੀ ਲੌਬੀ ਨੂੰ ਹੱਥ ਪੈਂਦਾ, ਜਦੋਂ ਇੱਕ ਅਫਸਰ ਨੇ ਦੂਜੇ ਤੇ ਕਾਰਵਾਈ ਕਰਨੀ ਹੁੰਦੀ ਹੈ, ਉਸ ਅਫਸਰ ਦੀਆਂ ਚੋਰੀਆਂ ਮੋਰੀਆਂ ਜਿਹੜੀਆਂ ਨੇ ਉਹ ਪਹਿਲਾਂ ਹੀ ਉਹਦੇ ਕੋਲ ਹੁੰਦੀਆਂ। ਇਸ ਕਰਕੇ ਕਿਤੇ ਨਾ ਕਿਤੇ ਇੱਕ ਦੂਜੇ ਦੇ ਕਾਣੇ ਹੁੰਦੇ ਆ ਪਹਿਲਾਂ। ਸਾਰੇ ਪੁਲਿਸ ਅਫਸਰ ਨਹੀਂ, ਪਰ ਕਿਤੇ ਨਾ ਕਿਤੇ ਇਸ ਕੇਸ ਦੇ ਵਿੱਚ ਜੇ ਗੁਰੇਜ਼ ਕੀਤਾ ਜਾ ਰਿਹਾ ਕੁਝ ਵੀ ਦੱਸਣ ਤੋਂ, ਤਾਂ ਇਸ ਦਾ ਇੱਕ ਸਾਫ਼ ਮਤਲਬ ਇਹ ਜ਼ਰੂਰ ਸਮਝ ਲੈਣਾ ਚਾਹੀਦਾ ਹੈ ਕਿ ਇੱਕ ਦੂਜੇ ਦੀਆਂ ਕਮਜ਼ੋਰੀਆਂ ਇਹਨਾਂ ਦੇ ਕੋਲ ਨੇ, ਜਿਸ ਦੇ ਕਰਕੇ ਮਜਬੂਰੀ ਬਣੀ ਹੋਈ ਹੈ ਕਿ ਪੰਜਾਬ ਪੁਲਿਸ ਖੁੱਲ੍ਹ ਕੇ ਦੱਸਣ ਨੂੰ ਤਿਆਰ ਨਹੀਂ। ਇਸੇ ਕਰਕੇ ਹੀ ਉਸ ਕਬਾੜੀਏ ਨੇ, ਉਸ ਸਕ੍ਰੈਪ ਵਾਲੇ ਕਾਰੋਬਾਰੀ ਨੇ, ਆਕਾਸ਼ ਬੱਤਾ ਨੇ ਪਹੁੰਚ ایہناں دی نہیں کیتی، ایہناں دا دروازہ نہیں کھڑکایا، CBI کول گئے۔ عام آدمی پارٹی دے بلارے جاں لیڈر ہن بھاویں بے شک دسی جان کہ ساڈے کول آئی ہوندی شکایت تے اسیں کر دیندے، پر جیہڑیاں اینٹی کرپشن لائن دے اتے، فون لائن دے اتے مکھ منتری دے دفتر چٹھیاں بھیجیاں گئیاں کہ ساڈے تہاڈے لیڈراں تے آہ ایلیگیشن نیں، اوہناں تے کنی کو کارروائی ہو گئی، جاں ہور پولیس افسراں دے خلاف ڈھیر لگیا ہونا شکایتاں دا، اوہناں دے خلاف کنی کو کارروائی ہو گئی؟ ایہہ ساریاں گلاں نیں نا جیہڑیاں، اس دا جواب آ جیہڑا ایتھوں دے پرشاسن نوں ضرور دینا چاہیدا۔ خاص کر کے جیہڑی موجودہ ستا دے وچ دھر ہے، سرکار ہے، اوہ بولن نوں کیوں نہیں تیار؟ کتے نہ کتے گھنڈیاں کنڈیاں اک دوجے دیاں جڑیاں دکھائی دے رہیاں اس کیس دے وچ، جس کر کے سنکوچ کیتا جا رہیا بولن توں۔ اور ایہہ بوندلی پنڈ دے وچ جیہڑا فارم ہاؤس ہے، جیہڑا کہ اسیں ایتھے آ کے رپورٹ کر رہے ہاں، ایتھوں ایہی پتہ لگیا کہ پرچہ ضرور درج ہو گیا۔ دیکھدے ہاں آؤن والے سمیں دے وچ ہرچرن سنگھ بھلر اس کیس دے وچ وی کیویں بری طرح پھسدے نیں، کی دسدے نیں ریمانڈ دے وچ کہ ایہہ جیہڑیاں بوتلاں شراب دیاں، کیش ہے جیہڑا ایتھے پیا سی، اوہ اوہناں دی جیہڑی مہینہ وار تنخواہ بنھی ہوئی سی، 2-2.5 لکھ ملدی ہے اک DIG نوں، اوہ تنخواہ دا پیسہ فارم ہاؤس چ رکھیا سی جاں فیر ایہہ مایا کتوں ہور آئی سی؟ ایہدا جواب وی اوہناں نوں ضرور دینا پینا جیکر اوہناں نوں ایہہ سوال پچھے گئے۔
جی، شکریہ۔ اسیں اس فارم ਹਾਊਸ ਤੇ ਖੜ੍ਹے ہاں تاں درشکاں نوں دکھا رہے ہاں، جیہڑا فارم ਹਾਊਸ ہے، ایہہ خالی فارم ਹਾਊਸ نہیں جاپدا ہیگا، ایہدے علاوہ ایہہ فلم سٹی وی جاپدی ہیگی ہے۔ باہر تسیں ویکھ سکدے ہو وی ایہدے وچ الگ-الگ طرح دے جیہڑے گھر نیں، کمرے نیں، اوہناں نوں ڈیزائن کیتا ہویا، جیویں کہ فلم سٹی دے وچ ڈیزائن کیتا ہوندا۔ ایہدے وچ ہو سکدا شوٹنگاں ہوندیاں ہون، پری ویڈنگ شوٹ ਹੁੰਦੀ ہووے۔ ایہہ جیہڑا پورا کاروبار ہے، ایہہ چل رہیا سیگا ایتھے، پر CBI دی ریڈ توں بعد سب جگ ظاہر ہو گیا ایتھے کی ہوندا سی جاں کی نہیں ہوندا سیگا۔ حالانکہ CBI نے ہجے بڑیاں پرتاں کھولنیاں نیں، ایہہ ہجے شروعات ہے۔ ایہدے وچ اگے اگے کنے افسر پھسدے ہیگے نیں، کنے IAS، کنے IPS، سارے دا نمبر لگے گا۔ ایہہ CBI دی جیہڑی تفتیش ہے، ہجے شروع ہوئی ہے، اینڈ کتھے تک جاندا ہے۔
DIG Bhullar ਦੇ ਉੱਤੇ ਹੋਇਆ اک ہور پرچہ، اور ایہہ پرچہ جیہڑا وا اوہناں دے محل فارم ਦੇ ਉੱਤੇ جدوں CBI نے کارروائی کیتی، چھاپا ماریا، اس توں بعد کیتا گیا، کیونکہ اوتھوں 108 شراب دیاں بوتلاں اور 3 لکھ جیہڑی ہے نقدی برآمد ہوئی ہے۔ جیہڑا باقی کرنسی جیہڑی 7.5 کروڑ، 2.5 کلو سونا تے قیمتی ਗੱਡੀਆਂ تے گھڑیاں برآمد ہوئیاں، اوہ اوہناں دی ذاتی رہائش سی جتھوں ਬਰਾਮਦ ਹੋਈਆਂ۔ ایہہ ایہناں دا جیہڑا فارم ہے، جس دے جیہڑا اوہناں نے بنایا سیگا، جتھے اوہ ہفتے چ دو دفعہ ਚੱਕਰ لاؤندے سیگے، اوتھوں ایہہ جیہڑیاں چیزاں ਬਰਾਮਦ ਹੋਈਆਂ، جس توں بعد اوہناں تے اک ہور پرچہ ہویا ہیگا وے۔ DIG Bhullar جیہڑے آ ہن دن ب دن پھسدے ਜਾ رہے، کیونکہ CBI نے اپنی کارروائی بੜੀ ਸਖਤ کر دتی ہیگی ہے اور جیہڑی ہے مکمل ثبوتاں ਦੇ ਨਾਲ ਹਰ ਚੀਜ਼ جیہڑی ہے پیش ਕੀਤੀ ਜਾਣ ਡਈ ہیگی ہے۔ CM vigilance والے تے جیہڑے ਪੰਜਾਬ ਸਰਕਾਰ ਹੈ، اوہناں دی کارکردگی تے لوک اس لئی شک کردے کیونکہ بہت ਸਾਰੀਆਂ ਮਿਸਾਲਾਂ ایسیاں موجود ہے جیہدے وچ ایہہ اپنے ہی جیہڑے بندے آ اوہناں نوں تحفظ دیندے ਨਜ਼ਰ آؤندے ہیگے آ۔ اوہناں تے اس طرح کارروائی نہیں کیتی گئی جس طرح کہ کرنی چاہیدی سیگی۔ پر CBI جیہڑی ہے ہن ਮੁਕੰਮਲ ایمانداری ਦੇ ਨਾਲ ਹਰ ਚੀਜ਼ ਦੀ ਜਾਂਚ ਪੜਤਾਲ کرن ڈیا ہیگا وا ਔਰ ਹਰ ਜਿਹੜੇ ਜਿੱਥੇ ਜਿੱਥੇ اوہناں ਦੀਆਂ ਪ੍ਰਾਪਰਟੀਜ਼ ਹੈਗੀਆਂ ਵਾ، ਉੱਥੇ ਉੱਥੇ ਛਾਪਾਮਾਰੀ ਕੀਤੀ ਜਾਣ ਡਈ ਹੈਗੀ ਹੈ ਤਾਂ ਕਿ ਹਰ ਸਬੂਤ ਸਾਹਮਣੇ ਲਿਆਇਆ ਜਾ ਸਕੇ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।